ਚੱਲੋ ਸਈਓ ਬਗਦਾਦ ਨੂੰ ਚੱਲੀਏ, ਜਿੱਥੇ ਗੌਸ ਮੀਰਾਂ ਦਾ ਡੇਰਾ।
ਚੱਲੋ ਸਈਓ ਬਗਦਾਦ ਨੂੰ ਚੱਲੀਏ, ਜਿੱਥੇ ਗੌਸ ਮੀਰਾਂ ਦਾ ਡੇਰਾ।
ਵੰਡਦਾ ਰੋਜ਼ ਖਜ਼ਾਨੇ ਮੀਰਾਂ, ਵੰਡਦਾ ਰੋਜ਼ ਖਜ਼ਾਨੇ ਮੀਰਾਂ, ਜਿੱਥੇ ਰਹਿੰਦਾ ਨਿਤ ਸਵੇਰਾ।
ਵੰਡਦਾ ਰੋਜ਼ ਖਜ਼ਾਨੇ ਮੀਰਾਂ, ਮੀਰਾਂ, ਵੰਡਦਾ ਰੋਜ਼ ਖਜ਼ਾਨੇ ਮੀਰਾਂ, ਜਿੱਥੇ ਰਹਿੰਦਾ ਨਿਤ ਸਵੇਰਾ।
ਚੋਰਾਂ ਨੂੰ ਫੜ ਕੁਤਬ ਬਣਾਉਂਦਾ, ਇਹਦੇ ਸਿਰ ਪੰਜ ਤਨ ਦਾ ਸੇਰਾ। ਨੂਰ ਨਬੀ ਮੀਰਾਂ ਦੇ ਦਰ ਤੋਂ ਦੱਸੋ ਖਾਲੀ ਮੁੜਿਆ ਕਿਹੜਾ? ਮੇਰਾ ਗੌਸ ਪਾਕ ਮੀਰਾਂ,
ਮੇਰਾ ਗੌਸ ਪਾਕ ਮੀਰਾਂ, ਗੌਸ ਪਾਕ ਮੀਰਾਂ, ਗੌਸ ਪਾਕ ਮੀਰਾਂ, ਗੌਸ ਪਾਕ ਮੀਰਾਂ,
ਮੇਰਾ ਗੌਸ ਪਾਕ ਮੀਰਾਂ,
ਗੌਸ ਪਾਕ ਮੀਰਾਂ,
ਦੁਖੀਆਂ ਦਾ ਹੈ ਸਹਾਰਾ।
ਗੌਸ ਪਾਕ ਮੀਰਾਂ, ਦੁਖੀਆਂ ਦਾ ਹੈ ਸਹਾਰਾ। ਗੌਸ ਪਾਕ ਮੀਰਾਂ, ਦੁਖੀਆਂ ਦਾ ਹੈ ਸਹਾਰਾ।
ਮੇਰਾ ਗੌਸ ਪਾਕ ਮੀਰਾਂ, ਦੁਖੀਆਂ ਦਾ ਹੈ ਸਹਾਰਾ।
ਗੌਸ ਪਾਕ ਮੀਰਾਂ, ਦੁਖੀਆਂ ਦਾ ਹੈ ਸਹਾਰਾ।
ਵਿਗੜੀ ਬਣਾਉਂਦਾ ਸਭ ਦੀ,
ਵਿਗੜੀ ਬਣਾਉਂਦਾ ਸਭ ਦੀ,
ਵਿਗੜੀ ਬਣਾਉਂਦਾ ਸਭ ਦੀ,
ਬਣਾਉਂਦਾ ਸਭ ਦੀ,
ਮੌਲਾ ਅਲੀ ਦਾ ਪਿਆਰਾ। ਮੇਰਾ ਗੌਸ ਪਾਕ
ਮੀਰਾਂ, ਦੁਖੀਆਂ ਦਾ ਹੈ ਸਹਾਰਾ। ਮੇਰਾ ਗੌਸ ਪਾਕ ਮੀਰਾਂ, ਦੁਖੀਆਂ ਦਾ ਹੈ ਸਹਾਰਾ।
ਵਿਗੜੀ ਬਣਾਉਂਦਾ ਸਭ ਦੀ, ਵਿਗੜੀ ਬਣਾਉਂਦਾ ਸਭ ਦੀ, ਮੌਲਾ ਅਲੀ ਦਾ ਪਿਆਰਾ। ਮੇਰਾ ਗੌਸ ਪਾਕ ਮੀਰਾਂ,
ਮੇਰੇ ਮੀਰਾ, ਮੇਰੇ ਮੀਰਾ, ਮੀਰਾ।
ਗੌਸ ਪਾਕ ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਪਾਕ ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ? ਪਾਕ ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਐਦਾਂ ਕਿਸੇ ਬਸ਼ਰ ਦਾ ਨਾਂ ਨਹੀਂ ਹੁੰਦਾ, ਜੇ ਕੋਈ ਗੱਲ ਹੁੰਦੀ ਹੈ ਤਦ ਨਾਂ ਹੁੰਦੀ ਹੈ, ਤਾਂ ਦੁਨੀਆ ਸਜਦਾ ਸਲਾਮ ਕਰਦੀ ਹੈ। ਜਿੰਨੇ ਵੀ ਪੀਰ, ਪੈਗੰਬਰ, ਔਲੀਏ, ਅਬਦਾਲ ਇਸ ਦੁਨੀਆ ਤੇ ਆਏ, ਸਭ ਨੇ ਆਪਣੇ ਆਪਣੇ ਮੁਰਸ਼ਿਦ ਦੀ ਜ਼ਾਤ ਨੂੰ ਖੁਸ਼ ਕੀਤਾ। ਕਹਿਣ ਦਾ ਭਾਵ, ਜਿਹੜਾ ਸਖੀਆਂ ਦੇ ਲੜ ਲੱਗ ਜਾਂਦਾ ਹੈ, ਆਪ ਵੀ ਸਖੀ ਹੋ ਜਾਂਦਾ ਹੈ। ਹਜ਼ਰਤ ਮੀਰਾਂ ਗੌਸ ਪਾਕ ਸਰਕਾਰ, ਅਬਦੁਲ ਕਾਦਰ ਸ਼ਾਹ ਜਿਲਾਨੀ, ਮਹਿਬੂਬ ਸੁਬਹਾਨੀ, ਕੁਤਬ ਰੱਬਾਨੀ, ਪੀਰ 11ਵੀਂ ਵਾਲੀ ਸਰਕਾਰ, ਆਪ ਸਰਕਾਰ ਦਾ ਐਡਾ ਬੁਲੰਦ ਮੁਕਾਮ, ਵਾਹਿਦ ਐਦਾਂ ਦੇ ਪੀਰ ਹੋਏ ਨੇ ਜਿਨ੍ਹਾਂ ਨੇ ਮੁਰਦਿਆਂ ਦੇ ਵਿੱਚ ਜਾਨਾਂ ਪਾ ਦਿੱਤੀਆਂ ਔਰ ਮੁਰਦਿਆਂ ਨੂੰ ਠੋਕਰਾਂ ਦੇ ਨਾਲ ਜਗਾਇਆ। ਔਰ ਤੇ ਸ਼ਾਇਰ ਕੀ ਫਰਮਾਉਂਦਾ, ਜ਼ਰਾ ਗੌਰ ਫਰਮਾਓ। ਗੌਸ ਪਾਕ ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ? ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਸੱਜਣਾ, ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ? ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ? ਓ ਸੱਜਣਾ, ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ? ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਸੱਜਣਾ, ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ? ਸੱਜਣਾ, ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਸੱਜਣਾ, ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ? ਸੱਜਣਾ, ਤੂੰ ਮੰਗ ਕਿਹੜੀ ਸ਼ੈ ਮੰਗਦਾ ਐਂ?
ਹਜ਼ੂਰ, ਇਹ ਗੱਲ ਕੌਣ ਆਖ ਰਿਹਾ? ਪੀਰ ਦਾ ਮੁਰੀਦ ਹਰ ਕੋਈ ਬਣ ਜਾਂਦਾ, ਪਰ ਆਪਣੇ ਪੀਰ ਦਾ ਆਸ਼ਿਕ ਕੋਈ ਕੋਈ ਹੁੰਦਾ ਹੈ। ਜਿਹੜੇ ਆਸ਼ਿਕ ਬਣ ਜਾਂਦੇ ਨੇ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਡੰਕਾ ਵੱਜਦਾ, ਉਹਨਾਂ ਦਾ ਨਾਮ ਬਰਕਰਾਰ ਰਹਿੰਦਾ। ਐਵੇਂ ਨਹੀਂ ਇਹ ਫਕੀਰੀ ਕਾਇਮ ਹੈ, ਕਿਸੇ ਗੱਲ ਤੇ ਹੀ ਕਾਇਮ ਹੈ। ਫਕੀਰੀ ਬੜੀ ਔਖੀ ਹੈ, ਇਹ ਕੰਡਿਆਂ ਦੀ ਸੇਜ ਹੈ, ਲੋਕਾਂ ਭਾਵੇਂ ਤਮਾਸ਼ਾ ਹੈ। ਔਰ ਜਿਹੜਾ ਇਸ ਲਾਈਨ ਪੈ ਜਾਂਦਾ ਨਾ, ਜਾਂ ਫਿਰ ਉਹ ਜਾਣਦਾ ਜਾਂ ਫਿਰ ਉਹਦਾ ਖਸਮ ਜਾਣਦਾ ਜਿਹਦੇ ਲੜ ਲੱਗਿਆ ਹੁੰਦਾ। ਹਾਂਜੀ, ਜਿੱਦਾਂ ਸਾਡੇ ਮਾਈ ਜੀ, ਰਜਨੀ ਮਾਈ ਜੀ, ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦੇ ਖਿਦਮਤਗਾਰ ਨੇ, ਸੱਚੇ ਆਸ਼ਿਕ ਨੇ, ਆਪਣੇ ਪੀਰ ਦੇ ਨਾਂ ਦਾ ਸਦਕਾ ਲੁਟਾਉਂਦੇ ਨੇ। ਜਦੋਂ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਉਰਸ ਆਉਂਦਾ, ਮੇਲਾ ਆਉਂਦਾ, ਜਿੰਨੇ ਦਿਨ ਮੇਲਾ ਚੱਲਣਾ ਤੇ ਸਰਕਾਰ ਦੀ ਖਿਦਮਤ, ਉਸ ਦਰਬਾਰ ਤੇ ਸਾਰੇ ਸਿੰਗਰਾਂ ਨੂੰ, ਸਾਰੇ ਕਵਾਲਾਂ ਨੂੰ ਨਵਾਜਣਾ ਬੜਾ ਮੁਸ਼ਕਿਲ ਹੈ। ਇਹ ਰਹਿਮਤ ਕਿਹਦੀ ਹੈ? ਬਾਪੂ ਲਾਲ ਬਾਦਸ਼ਾਹ ਸਰਕਾਰ ਦੀ। ਹਾਂਜੀ, ਸਾਡੇ ਸ਼ਹਿਨਸ਼ਾਹ ਸਰਕਾਰ ਬੈਠੇ ਨੇ, ਸੂਰਾਪੁਰਾ ਸਰਕਾਰ ਦਾ ਉਰਸ ਆਉਂਦਾ ਹੈ, ਇਹ ਸਾਡੇ ਬੱਬਰ ਸ਼ੇਰ ਫਕੀਰ ਲੋਕ ਨੇ। ਹਾਂਜੀ, ਇਹ ਸੱਚਾਈ ਹੈ, ਹਕੀਕਤ ਹੈ। ਇੱਕ ਕਲਾਕਾਰ ਨੂੰ ਸਾਂਭਣਾ ਮੁਸ਼ਕਲ ਹੋ ਜਾਂਦਾ, ਉੱਥੇ ਤਾਂ ਪਤਾ ਨਹੀਂ ਕਿੰਨੇ ਕਿੰਨੇ ਕਲਾਕਾਰ ਇੱਕ ਦਿਨ ਦੇ ਵਿੱਚ ਗਾ ਕੇ ਜਾਂਦੇ ਨੇ। ਹਾਂਜੀ, ਇਹ ਸੱਚਾਈ ਹੈ। ਜੇਬ ਦੇ ਵਿੱਚੋਂ 10 ਰੁਪਏ ਕੱਢਣੇ ਬੜੇ ਮੁਸ਼ਕਲ ਨੇ। ਫਕੀਰੀ ਬੜੀ ਔਖੀ ਹੈ। ਇਸ ਲਈ ਇੱਕ ਸ਼ਾਇਰ ਨੇ ਫਰਮਾਇਆ, ਫਾਕੇ ਕੱਟ ਕੇ ਤੇ ਰਾਜੀ ਰਾਜੀ ਕਹਿਣਾ, ਫਕੀਰੀ ਗਲ ਪਾਵੀਂ ਸੋਚ ਕੇ, ਜਾਗ ਜਾਗ ਰਾਤ ਪੈਂਦੀ ਏ ਗੁਜ਼ਾਰਨੀ, ਬੁੱਲ੍ਹ ਸੀ ਕੇ ਯਾਰਾ ਚੁੱਪ ਪੈਂਦੀ ਧਾਰਨੀ, ਦੁੱਖ ਦਰਦ ਮੁਸੀਬਤਾਂ ਦਾ ਗਹਿਣਾ, ਫਕੀਰੀ ਗਲ ਪਾਵੀਂ ਸੋਚ ਕੇ। ਇਹ ਕੰਡਿਆਂ ਦੀ ਸੇਜ ਹੈ।
ਸਰਕਾਰ ਦੇ ਅਨੇਕਾਂ ਆਸ਼ਿਕ ਹੋਏ ਨੇ, ਹਜ਼ਰਤ ਮੀਰਾ ਗੌਸ ਪਾਕ ਸਰਕਾਰ ਦੇ। ਇੱਕ ਸਰਕਾਰ ਦੇ ਆਸ਼ਿਕ ਹੋਏ ਨੇ ਜਿਨ੍ਹਾਂ ਦਾ ਨਾਮ ਹਜ਼ਰਤ ਯੂਸੁਫ ਮਿਸਰੀ। ਜਦੋਂ ਵੀ 11ਵੀਂ ਸ਼ਰੀਫ ਆਉਣੀ, ਆਪਣੇ ਘਰ ਦੇ ਵਿੱਚ ਛੋਟੀ ਜਿਹੀ ਮਹਿਫਲ ਸਜਾ ਲੈਣੀ, ਆਪਣੇ ਪੀਰ ਦੇ ਨਾਂ ਦਾ ਸਦਕਾ ਲੁਟਾਉਣਾ। ਕਦੇ ਵੇਲੇ ਨੂੰ ਖੰਘਾਇਆ ਹੀ ਨਹੀਂ। ਜਿਉਂ-ਜਿਉਂ ਸਮਾਂ ਗੁਜ਼ਰਦਾ ਗਿਆ, ਵਕਤ ਗੁਜ਼ਰਦਾ ਗਿਆ, ਬੜੇ ਹਕੀਮਾਂ ਕੋਲ, ਬੜੇ ਵੈਦਾਂ ਦੇ ਕੋਲ ਘੁੰਮ ਲਏ, ਕਿਤੋਂ ਮਰਜ਼ ਦਾ ਇਲਾਜ ਨਾ ਹੋਇਆ। ਔਰ ਯੂਸੁਫ ਮਿਸਰੀ ਦੀ ਪਤਨੀ ਨੂੰ ਹਕੀਮ ਸਾਹਿਬ ਨੇ ਫਰਮਾਇਆ ਕਿ ਹੁਣ ਤੁਸੀਂ ਇਹਨਾਂ ਨੂੰ ਘਰ ਲੈ ਜਾਵੋ, ਇਹ ਚੰਦ ਦਿਨਾਂ ਦੇ ਮਹਿਮਾਨ ਨੇ। ਜਦੋਂ ਆਖਿਆ ਚੰਦ ਦਿਨਾਂ ਦੇ ਮਹਿਮਾਨ ਨੇ, ਹਜ਼ੂਰ ਚਿਹਰੇ ਦੀ ਰੌਣਕ ਉੱਡ ਗਈ, ਉਦਾਸੀ ਛਾ ਗਈ। ਆਪਣੇ ਗੱਲ ਦਿਲ ਦੇ ਵਿੱਚ ਲੈ ਕੇ ਘਰ ਚਲੀ ਗਈ। ਕੁਝ ਦਿਨ ਗੱਲ ਆਪਣੇ ਦਿਲ ਦੇ ਵਿੱਚ ਰੱਖੀ। ਯੂਸੁਫ ਮਿਸਰੀ ਆਪਣੇ ਘਰ ਵੱਲ ਵੀ ਵੇਖ ਰਹੇ ਨੇ, ਆਪਣੀ ਘਰ ਵਾਲੀ ਦੇ ਚਿਹਰੇ ਵੱਲ ਵੀ ਵੇਖ ਰਹੇ ਨੇ। ਫਰਮਾਇਆ, ਬੇਗਮ, ਕੀ ਗੱਲ, ਅੱਗੇ ਵਾਲੀ ਰੌਣਕ ਨਹੀਂ ਰਹੀ ਚਿਹਰੇ ਤੇ? ਕਹਿੰਦੀ, ਹਜ਼ੂਰ, ਕੀ ਗੱਲ ਦੱਸਾਂ, ਮੈਂ ਇਹ ਸੋਚ ਰਹੀ ਹਾਂ ਤੁਹਾਡੇ ਬਾਅਦ ਦੇ ਵਿੱਚ ਮੇਰਾ ਕੀ ਹੋਣਾ, ਘਰ ਦਾ ਕੀ ਹੋਣਾ ਤੇ ਬੱਚਿਆਂ ਦਾ ਕੀ ਹੋਣਾ। ਇੰਨੀ ਗੱਲ ਕਹਿ ਕੇ ਰੋਣ ਲੱਗ ਪਈ। ਜਦੋਂ ਇੰਨੀ ਗੱਲ ਆਖੀ, ਰੋਣ ਲੱਗ ਪਈ। ਯੂਸੁਫ ਮਿਸਰੀ ਫਰਮਾਉਂਦੇ ਨੇ, ਬੇਗਮ, ਰੋਣਾ ਨਹੀਂ, ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਅਲਵਿਦਾ ਆਖਣਾ ਹੀ ਹੈ। ਜੇ ਮੈਂ ਇਸ ਦੁਨੀਆ ਤੋਂ ਚਲਾ ਵੀ ਗਿਆ, ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ ਚਾਹੀਦੀ। ਜੇ ਲੋਕਾਂ ਨੂੰ ਪਤਾ ਚੱਲ ਗਿਆ ਕਿ ਯੂਸੁਫ ਮਿਸਰੀ ਦਾ ਇੰਤਕਾਲ ਹੋ ਗਿਆ, ਤੇ ਲੋਕਾਂ ਨੇ ਆਉਣਾ ਬੰਦ ਹੋ ਜਾਣਾ ਹੈ। ਜਿਹੜਾ ਆਪਾਂ ਮੀਰਾ ਗੌਸ ਪਾਕ ਸਰਕਾਰ ਦੇ ਨਾਂ ਦਾ ਸਦਕਾ ਲੁਟਾਉਂਦੇ ਆ ਰਹੇ ਹਾਂ, ਸਰਕਾਰ ਦੀ 11ਵੀਂ ਸ਼ਰੀਫ ਦਾ ਖਤਮ ਦਵਾਉਂਦੇ ਆ ਰਹੇ ਹਾਂ, ਲੋਕਾਂ ਦੇ ਵਿੱਚ ਲੰਗਰ ਤਕਸੀਮ ਕਰਦੇ ਆ ਰਹੇ ਹਾਂ, ਇਹ ਸਿਲਸਿਲਾ ਵੀ ਬੰਦ ਹੋ ਜਾਣਾ। ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ ਚਾਹੀਦੀ। ਹਜ਼ੂਰ ਵਸੀਅਤ ਕਰ ਦਿੱਤੀ ਆਪਣੇ ਬੱਚਿਆਂ ਨੂੰ। ਜਿਸ ਦਿਨ ਇਸ ਦੁਨੀਆ ਤੋਂ ਜਾਣਾ ਸੀ, ਉਸ ਦਿਨ 11ਵੀਂ ਸ਼ਰੀਫ, 11ਵੀਂ ਵਾਲੇ ਦਿਨ ਯੂਸੁਫ ਮਿਸਰੀ ਦਾ ਇੰਤਕਾਲ ਹੋ ਗਿਆ। ਫਕੀਰੀ ਦਾ ਇਮਤਿਹਾਨ ਆ ਗਿਆ ਹਜ਼ੂਰ। ਅੰਦਰ ਜਨਾਜ਼ਾ ਪਿਆ, ਮਈਅਤ ਪਈ ਹੈ ਤੇ ਬਾਹਰ ਸਰਕਾਰ ਦੀ ਮਹਿਫਲ ਸਜੀ ਹੋਈ ਹੈ। ਜਿਸ ਤਰੀਕੇ ਦੇ ਨਾਲ ਯੂਸੁਫ ਮਿਸਰੀ ਆਪਣੇ ਘਰ ਦੇ ਵਿੱਚ ਲੰਗਰ ਲਾਉਂਦੇ ਸੀ, ਸਰਕਾਰ ਦਾ ਮਹਿਫਲ ਸਜਾਉਂਦੇ ਸੀ, ਉਦਾਂ ਹੀ ਉਹਨਾਂ ਦੇ ਬੱਚਿਆਂ ਨੇ ਮਹਿਫਲ ਸਜਾਈ। ਲੋਕਾਂ ਦੇ ਵਿੱਚ ਲੰਗਰ ਤਕਸੀਮ ਕੀਤਾ ਜਾ ਰਿਹਾ ਹੈ, ਕਵਾਲਾਂ ਤੇ ਸਦਕਾ ਲੁਟਾਇਆ ਜਾ ਰਿਹਾ ਹੈ ਔਰ 11ਵੀਂ ਸ਼ਰੀਫ ਦਾ ਖਤਮ ਦਵਾਇਆ ਜਾ ਰਿਹਾ ਹੈ। ਦਰਵਾਜ਼ੇ ਦੇ ਅੱਗੇ ਇੱਕ ਫਕੀਰ ਆ ਗਿਆ ਤੇ ਨਿਗਾਹ ਚਲੀ ਗਈ ਯੂਸੁਫ ਮਿਸਰੀ ਦੇ ਲੜਕੇ ਦੀ। ਜਦੋਂ ਕੋਲ ਗਿਆ, ਫਰਮਾਇਆ, ਹੱਥ ਬੰਨ੍ਹ ਕੇ ਖੜ੍ਹ ਗਿਆ, ਕਹਿੰਦੇ, ਸਰਕਾਰ, ਤੁਸੀਂ ਵੀ ਲੰਗਰ ਤਨਾਵਲ ਕਰ ਲਓ। ਅੱਗੋਂ ਫਕੀਰ ਜਵਾਬ ਦਿੰਦਾ, ਕਹਿੰਦਾ, ਨਹੀਂ ਸੱਜਣਾ, ਇਹ ਲੰਗਰ ਮੈਂ ਯੂਸੁਫ ਮਿਸਰੀ ਦੇ ਨਾਲ ਖਾਵਾਂਗਾ। ਔਰ ਬੱਚਾ ਸੋਚੀਂ ਪੈ ਗਿਆ ਕਿ ਮੈਂ ਕੀ ਜਵਾਬ ਦੇਵਾਂ। ਹੱਥ ਬੰਨ੍ਹ ਕੇ ਫੇਰ ਖੜ੍ਹ ਗਿਆ। ਕਹਿੰਦੇ, ਸਰਕਾਰ, ਤੁਸੀਂ ਲੰਗਰ ਤਨਾਵਲ ਕਰ ਲਓ। ਕਹਿੰਦਾ, ਨਹੀਂ ਸੱਜਣਾ, ਇਹ ਲੰਗਰ ਮੈਂ ਯੂਸੁਫ ਮਿਸਰੀ ਦੇ ਨਾਲ ਖਾਵਾਂਗਾ। ਜਦੋਂ ਫਕੀਰ ਨੇ ਜਿੱਦ ਨਾ ਛੱਡੀ, ਬੱਚੇ ਨੂੰ ਦੱਸਣਾ ਪਿਆ। ਹੱਥ ਬੰਨ੍ਹ ਕੇ ਖੜ੍ਹ ਗਿਆ, ਫਰਮਾਉਂਦਾ ਕਿ ਸਰਕਾਰ, ਸਾਡੇ ਅੱਬੂ ਜਾਨ ਇਸ ਦੁਨੀਆ ਫਾਨੀ ਤੋਂ ਰੁਖਸਤ ਹੋ ਗਏ, ਅਲਵਿਦਾ ਆਖ ਗਏ, ਪਰ ਸਾਨੂੰ ਜਾਂਦੇ ਜਾਂਦੇ ਵਸੀਅਤ ਕਰਕੇ ਗਏ ਸੀ ਕਿ ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ ਚਾਹੀਦੀ। ਜੇ ਲੋਕਾਂ ਨੂੰ ਪਤਾ ਚੱਲ ਗਿਆ ਕਿ ਯੂਸੁਫ ਮਿਸਰੀ ਦਾ ਇੰਤਕਾਲ ਹੋ ਗਿਆ, ਤੇ ਲੋਕਾਂ ਨੇ ਆਉਣਾ ਬੰਦ ਹੋ ਜਾਣਾ, ਇਹ ਸਿਲਸਿਲਾ ਵੀ ਬੰਦ ਹੋ ਜਾਣਾ। ਤੁਸੀਂ ਆਓ, ਮੇਰੇ ਨਾਲ ਅੰਦਰ ਚੱਲੋ।
ਅੱਗੇ ਅੱਗੇ ਬੱਚਾ ਜਾ ਰਿਹਾ ਤੇ ਪਿੱਛੇ ਫਕੀਰ। ਜਦੋਂ ਅੰਦਰ ਗਏ, ਕੀ ਵੇਖਦੇ ਨੇ? ਜਨਾਜ਼ਾ ਪਿਆ, ਮਈਅਤ ਪਈ ਹੈ। ਜਨਾਜ਼ੇ ਦੇ ਉੱਤੋਂ ਕਫਨ ਉਠਾ ਕੇ ਕੰਨ ਦੇ ਵਿੱਚ ਆਵਾਜ਼ ਦਿੱਤੀ, ਉਹ ਸੱਜਣਾ, ਸਾਨੂੰ ਘਰ ਬੁਲਾ ਕੇ ਆਪ ਸੁੱਤਾ ਪਿਆ, ਉੱਠ ਯੂਸਫ ਮਿਸਰੀ। ਜਦੋਂ ਆਖਿਆ ਉੱਠ ਯੂਸਫ ਮਿਸਰੀ, ਹਜ਼ੂਰ ਇੰਨੀ ਗੱਲ ਆਖਣ ਦੀ ਦੇਰ ਸੀ, ਯੂਸਫ ਮਿਸਰੀ ਉੱਠ ਕੇ ਬੈਠ ਗਏ। ਸਾਰੇ ਰਿਸ਼ਤੇਦਾਰ, ਭੈਣ ਭਰਾ ਤੇ ਤਮਾਮ ਮੁਰੀਦ ਉਸ ਮੰਜ਼ਰ ਨੂੰ ਵੇਖ ਰਹੇ ਨੇ। ਤੇ ਯੂਸਫ ਮਿਸਰੀ ਨੂੰ ਜਦੋਂ ਹੋਸ਼ ਆਈ, ਕਦੇ ਸੱਜਾ ਵੇਖਦੇ ਨੇ ਤੇ ਕਦੇ ਖੱਬਾ ਵੇਖਦੇ ਨੇ। ਫਕੀਰ ਵੱਲ ਨਿਗਾਹ ਚਲੀ ਗਈ। ਫਰਮਾਇਆ, ਸਰਕਾਰ ਤੁਸੀਂ ਕੌਣ ਹੋ? ਤੇ ਫਕੀਰ ਜਵਾਬ ਦੇ ਰਿਹਾ, ਕਹਿੰਦਾ ਸੱਜਣਾ, ਤੈਨੂੰ ਸਾਡਾ ਫਿਕਰ ਹੈ, ਸਾਨੂੰ ਤੇਰਾ ਫਿਕਰ ਨਹੀਂ ਹੋ ਸਕਦਾ। ਉਹ ਜਿਹਦੇ ਨਾਂ ਦਾ ਸਦਕਾ ਲੁਟਾਉਂਦਾ ਹੈ, ਜਿਹਦੇ ਨਾਂ ਦਾ 11ਵੀਂ ਸ਼ਰੀਫ ਦਾ ਖਤਮ ਦਵਾਉਂਦਾ ਹੈ, ਉਹ ਬਗਦਾਦ ਦਾ ਮੀਰਾ ਗੌਸ ਮੈਂ ਹੀ ਹਾਂ। ਜਦੋਂ ਆਖਿਆ ਬਗਦਾਦ ਦਾ ਮੀਰਾ ਗੌਸ ਮੈਂ ਹੀ ਹਾਂ, ਖੁਸ਼ੀ ਦੇ ਨਾਲ ਫੁੱਲੇ ਨਾ ਸਮਾਏ, ਉੱਠ ਕੇ ਖੜੇ ਹੋ ਗਏ। ਗਲੀ ਦੇ ਵਿੱਚ ਹੋਕੇ ਦਿੰਦੇ ਫਿਰਦੇ ਨੇ। ਕੀ ਕਹਿ ਰਹੇ, ਜ਼ਰਾ ਗੌਰ ਫਰਮਾਇਓ। ਅਸੀਂ ਪੀਰਾਂ ਦੇ ਪੀਰ ਨੂੰ ਮੰਨਦੇ ਹਾਂ,
ਪੀਰਾਂ ਦੇ ਪੀਰ ਨੂੰ ਮੰਨਦੇ ਹਾਂ, ਪੀਰਾਂ ਦੇ ਪੀਰ ਨੂੰ ਮੰਨਦੇ ਹਾਂ, ਪੀਰਾਂ ਦੇ ਪੀਰ ਨੂੰ ਮੰਨਦੇ ਹਾਂ, ਪੀਰਾਂ ਦੇ ਪੀਰ ਨੂੰ ਮੰਨਦੇ ਹਾਂ।
ਸਾਡਾ ਪੀਰ ਹੈ ਪੀਰਾਂ ਦਾ ਪੀਰ ਯਾਰ,
ਪੀਰ ਹੈ ਪੀਰਾਂ ਦਾ ਪੀਰ ਯਾਰੋ,
ਸਾਡਾ ਪੀਰ ਹੈ ਪੀਰਾਂ ਦਾ ਪੀਰ ਯਾਰ,
ਪੀਰ ਹੈ ਪੀਰਾਂ ਦਾ ਪੀਰ ਯਾਰੋ।
ਜਿੱਧਰ ਦਿਲ ਕਰੇ ਉਧਰ ਮਾਰ ਦਿੰਦਾ, ਇਹਦੇ ਹੱਥ ਤਕਦੀਰ ਦਾ ਤੀਰ ਯਾਰੋ। ਸੱਜਣਾ ਤੂੰ ਮੰਗ ਕਿਹੜੀ
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ, ਤੂੰ ਮੰਗ ਕਿਹੜੀ ਸ਼ੈ ਮੰਗਦਾ, ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਤੂੰ ਮੰਗ ਕਿਹੜੀ ਸ਼ੈ ਮੰਗਦਾ,
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ।
ਤੂੰ ਮੰਗ ਕਿਹੜੀ ਸ਼ੈ ਮੰਗਦਾ।
ਅਬਦੁਲ ਕਾਦਰ ਪੀਰ ਮੇਰਾ ਬੇੜੇ ਕਰਦਾ ਪਾਰ ਹੈ,
ਅਬਦੁਲ ਕਾਦਰ ਪੀਰ ਮੇਰਾ ਬੇੜੇ ਕਰਦਾ ਪਾਰ ਹੈ, ਅਬਦੁਲ ਕਾਦਰ ਪੀਰ ਮੇਰਾ ਬੇੜੇ ਕਰਦਾ ਪਾਰ,
ਪੀਰ ਮੇਰਾ ਬੇੜੇ ਕਰਦਾ ਪਾਰ,
ਬੇੜੇ ਕਰਦਾ ਪਾਰ, ਪੀਰ ਮੇਰਾ ਬੇੜੇ ਕਰਦਾ ਪਾਰ, ਪੀਰ ਮੇਰਾ ਬੇੜੇ ਕਰਦਾ ਪਾਰ,
ਪੀਰ ਮੇਰਾ ਬੇੜੇ ਕਰਦਾ ਪਾਰ, ਪੀਰ ਮੇਰਾ ਬੇੜੇ ਕਰਦਾ ਪਾਰ,
ਪੀਰ ਮੇਰਾ ਬੇੜੇ ਕਰਦਾ ਪਾਰ, ਪੀਰ ਮੇਰਾ ਬੇੜੇ ਕਰਦਾ ਪਾਰ,
ਪੀਰ ਮੇਰਾ ਬੇੜੇ ਕਰਦਾ ਪਾਰ, ਪੀਰ ਮੇਰਾ ਬੇੜੇ ਕਰਦਾ ਪਾਰ।
ਪੀਰ ਮੇਰਾ ਬੇੜੇ ਕਰਦਾ ਪਾਰ, ਪੀਰ ਮੇਰਾ ਬੇੜੇ ਕਰਦਾ ਪਾਰ।
ਅਬਦੁਲ ਕਾਦਰ ਪੀਰ ਮੇਰਾ ਬੇੜੇ ਕਰਦਾ ਪਾਰ ਹੈ,
ਅਬਦੁਲ ਕਾਦਰ ਪੀਰ ਮੇਰਾ ਬੇੜੇ ਕਰਦਾ ਪਾਰ ਹੈ।
ਜਿਸ ਦੀ ਮਦਦ ਗੌਸਲ ਆਜ਼ਮ,
ਮਦਦ ਗੌਸਲ ਆਜ਼ਮ,
ਜਿਸ ਦੀ ਮਦਦ ਗੌਸਲ ਆਜ਼ਮ,
ਜਿਸ ਦੀ ਮਦਦ ਗੌਸਲ ਆਜ਼ਮ,
ਉਸ ਨੂੰ ਕਿੱਥੋਂ ਹਾਰ ਹੈ। ਸੱਜਣਾ ਤੂੰ ਮੰਗ ਕਿਹੜੀ,
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ, ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ ਹੈ,
ਸੱਜਣਾ ਤੂੰ ਮੰਗ ਕਿਹੜੀ ਸ਼ੈ
ਸਖੀ ਗੌਸਲੇ ਆਜ਼ਮ ਦੇ ਦਰ ਤੇ, ਸਖੀ ਗੌਸਲੇ ਆਜ਼ਮ ਦੇ ਦਰ ਤੇ ਹੁੰਦੀ ਮੁਸ਼ਕਿਲ ਹੱਲ ਜ਼ਮਾਨੇ ਦੀ।
ਸਖੀ ਗੌਸਲੇ ਆਜ਼ਮ ਦੇ ਦਰ ਤੇ ਹੁੰਦੀ ਮੁਸ਼ਕਿਲ ਹੱਲ ਜ਼ਮਾਨੇ ਦੀ।
ਸਖੀ ਗੌਸਲੇ ਆਜ਼ਮ ਦੇ ਦਰ ਤੇ,
ਆਜ਼ਮ ਦੇ ਦਰ ਤੇ
ਹੁੰਦੀ ਮੁਸ਼ਕਿਲ ਹੱਲ ਜ਼ਮਾਨੇ ਦੀ, ਹੁੰਦੀ ਮੁਸ਼ਕਿਲ ਹੱਲ ਜ਼ਮਾਨੇ ਦੀ। ਰੱਬ ਨੂੰ ਵੀ ਜ਼ਰੂਰਤ ਪੈ ਜਾਂਦੀ,
ਜ਼ਰੂਰਤ ਪੈ ਜਾਂਦੀ,
ਰੱਬ ਨੂੰ ਵੀ ਜ਼ਰੂਰਤ ਪੈ ਜਾਂਦੀ,
ਜ਼ਰੂਰਤ ਪੈ ਜਾਂਦੀ।
ਇਹਦੇ ਦਰ ਤੇ ਫੇਰੀਆਂ ਪਾਵਣ ਦੀ।
ਮੰਗ ਕਿਹੜੀ ਸ਼ੈ ਮੰਗਦਾ,
ਸੀਨੇ ਲਾਉਂਦਾ ਦੁੱਖਾਂ ਦੇ ਘੇਰਿਆਂ ਨੂੰ,
ਸੀਨੇ ਲਾਉਂਦਾ ਦੁੱਖਾਂ ਦੇ ਘੇਰਿਆਂ ਨੂੰ,
ਸੀਨੇ ਲਾਉਂਦਾ ਦੁੱਖਾਂ ਦੇ ਘੇਰਿਆਂ ਨੂੰ, ਬੰਨੇ ਲਾਉਂਦਾ ਡੁੱਬਿਆਂ ਬੇੜਿਆਂ ਨੂੰ, ਬੰਨੇ ਲਾਉਂਦਾ ਡੁੱਬਿਆਂ ਬੇੜਿਆਂ ਨੂੰ, ਬੰਨੇ ਲਾਉਂਦਾ ਡੁੱਬਿਆਂ ਬੇੜਿਆਂ ਨੂੰ। ਇੱਥੇ ਅਮਲਾਂ ਤੇ ਗੱਲ ਮੁੱਕਦੀ ਏ, ਇੱਥੇ ਅਮਲਾਂ ਤੇ ਗੱਲ ਮੁੱਕਦੀ ਏ, ਕੋਈ ਲੋੜ ਨਹੀਂ ਬਹਾਨੇ ਦੀ। ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਤੂੰ ਮੰਗ ਕਿਹੜੀ ਸ਼ੈ ਮੰਗਦਾ, ਤੂੰ ਮੰਗ ਕਿਹੜੀ ਸ਼ੈ ਮੰਗਦਾ,
ਸੱਜਣਾ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਤੂੰ ਮੰਗ ਕਿਹੜੀ ਸ਼ੈ ਮੰਗਦਾ, ਤੂੰ ਮੰਗ ਕਿਹੜੀ ਸ਼ੈ ਮੰਗਦਾ।
ਗੌਸ ਪਾਕ ਦੇ ਦੁਆਰੇ ਸਿਰ ਰੱਖ ਕੇ, ਗੌਸ ਪਾਕ ਦੇ ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ,
ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ, ਦੁਆਰੇ ਸਿਰ ਰੱਖ ਕੇ ਤੂੰ ਮੰਗ ਕਿਹੜੀ ਸ਼ੈ ਮੰਗਦਾ।
ਇਹ ਤਾਂ ਤੋੜ ਦੇਣ ਝੋਲੀਆਂ ਨੂੰ ਡੱਕ ਕੇ,
ਥੋੜੀਆਂ ਨੂੰ ਡੱਕ ਕੇ,
ਇਹ ਤਾਂ ਤੋੜ ਦੇਣ ਝੋਲੀਆਂ ਨੂੰ ਡੱਕ ਕੇ,
ਥੋੜੀਆਂ ਨੂੰ ਡੱਕ ਕੇ।
ਮੰਗ ਕਿਹੜੀ ਸ਼ੈ ਮੰਗਦਾ, ਮੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ,
ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ,
ਮੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ।
ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ।
ਵਿਗੜੀ ਬਣਾਉਂਦਾ ਸਭ ਦੀ,
ਵਿਗੜੀ ਬਣਾਉਂਦਾ ਸਭ ਦੀ,
ਵਿਗੜੀ ਬਣਾਉਂਦਾ ਸਭ ਦੀ,
ਵਿਗੜੀ ਬਣਾਉਂਦਾ ਸਭ ਦੀ।
ਮੌਲਾ ਅਲੀ ਦਾ ਪਿਆਰਾ,
ਤੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ।
ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ।
ਬਿਗੜੀ ਬਣਾਉਂਦਾ ਸਭ ਦੀ, ਬਿਗੜੀ ਬਣਾਉਂਦਾ ਸਭ ਦੀ, ਮੌਲਾ ਅਲੀ ਦਾ ਪਿਆਰਾ।
ਮੇਰਾ ਗੌਸ ਪਾਕ ਮੀਰਾ ਦੁਖੀਆਂ ਦਾ ਹੈ ਸਹਾਰਾ।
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 ਦੁਖੀਆਂ ਦਾ ਹੈ ਸਹਾਰਾ।